ਜਪਜੀ ਸਾਹਿਬ ਜੀ ਦੀ ਵਿਆਖਿਆ ਕਰਨੀ ਕੋਈ ਸੌਖੀ ਨਹੀਂ ਹੈ, ਬੜੀ ਕਠਿਨ ਹੈ। ਜਪਜੀ ਸਾਹਿਬ ਜੀ ਦੀ ਵਿਆਖਿਆ ਜਿੰਨੀ ਖੋਲਾਂਗੇ ਓਨਾ ਗਿਆਨ ਅੱਗੇ ਵਧਦਾ ਜਾਂਦਾ ਹੈ, ਕਿਉਂਕਿ ਸੰਪਰਦਾਇ ਟਕਸਾਲ, ਜਿਹਨੂੰ ਭਿੰਡਰਾਂ ਵਾਲੀ ਟਕਸਾਲ ਵੀ ਕਿਹਾ ਜਾਂਦਾ ਹੈ, ਦਮਦਮੀ ਟਕਸਾਲ, ਇਸ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੱਚਖੰਡ ਵਾਸੀ ਵਿਦਿਆ ਮਾਰਤੰਡ ਬ੍ਰਹਮ ਗਿਆਨੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇੱਕ ਟੀਕਾ ਕੀਤਾ ਹੈ ਸ੍ਰੀ ਜਪਜੀ ਸਾਹਿਬ ਜੀ ਤੋਂ ਲੈ ਕਰਕੇ ਸੋਹਿਲਾ ਸਾਹਿਬ ਤੱਕ, ਸ੍ਰੀ ਜਪਜੀ ਸਾਹਿਬ, ਰਹਿਰਾਸ ਸਾਹਿਬ ਅਤੇ ਸੋਹਿਲਾ ਸਾਹਿਬ, ਉਹਨਾਂ ਮਹਾਂਪੁਰਖਾਂ ਨੇ ਬੜੇ ਖੋਲ੍ਹ ਕੇ ਅਰਥ ਕੀਤੇ ਨੇ। ਉਹਨਾਂ ਨੇ ਇੱਕ ਓੰਕਾਰ ਦੇ ਕਈ ਅਰਥ ਕੀਤੇ ਨੇ ਪਿਆਰਿਓ। ਇੱਕ ਓੰਕਾਰ, ਜੇ ਇਕੱਲੇ ਇੱਕ ਓੰਕਾਰ ਦੀ ਵਿਆਖਿਆ ਕਰੀਏ ਤਾਂ ਕਈ ਦਿਨ ਲੱਗ ਜਾਂਦੇ ਆ। ਇਹ ਨਹੀਂ ਵੀ ਇੱਕ ਓੰਕਾਰ ਦੇ ਦੋ ਅਰਥ ਨੇ, ਤਿੰਨ ਅਰਥ ਨੇ, ਕਈ ਅਰਥ ਨੇ। ਇਸ ਵਾਸਤੇ ਉਹਨਾਂ ਮਹਾਂਪੁਰਖਾਂ ਨੇ ਬੜਾ ਖੋਲ੍ਹ ਕੇ ਵਿਸਤਾਰ ਸਹਿਤ ਅਰਥ ਕੀਤੇ ਨੇ ਸ੍ਰੀ ਜਪਜੀ ਸਾਹਿਬ ਜੀ ਦੇ। ਸੋ ਇੱਕ ਇੱਕ ਪੰਕਤੀ ਦੇ ਕਈ ਕਈ ਅਰਥ ਉਹਨਾਂ ਨੇ ਕੀਤੇ ਨੇ। ਆਮ ਵਿਦਵਾਨ ਤਾਂ ਕਿਤਾਬਾਂ ਪੜ੍ਹਦੇ ਆ, ਸਾਡੇ ਕੋਲ ਕਿਤਾਬੀ ਗਿਆਨ ਹੈ, ਜੇ ਕਿਤਾਬ ਪੜ੍ਹ ਲਈ ਤੇ ਤਾਂ ਕਥਾ ਕਰਨੀ। ਪਰ ਜਿਹੜੇ ਮਹਾਂਪੁਰਸ਼ ਹੋਇਆ ਕਰਦੇ ਨੇ ਦਰਗਾਹੀ ਪੁਰਸ਼, ਉਹਨਾਂ ਨੂੰ ਦਰਗਾਹੀ ਗਿਆਨ ਹੁੰਦਾ ਹੈ, ਉਹਨਾਂ ਨੂੰ ਰੱਬੀ ਗਿਆਨ ਹੁੰਦਾ ਹੈ, ਇੱਕ ਅਨੁਭਵ ਹੁੰਦਾ ਹੈ। ਸੋ ਉਹਨਾਂ ਮਹਾਂਪੁਰਸ਼ਾਂ ਨੂੰ ਰੱਬੀ ਗਿਆਨ ਹੈ। ਇਸ ਕਰਕੇ ਪਰਮਾਤਮਾ ਹੀ ਅਜਿਹਾ ਉਹਨਾਂ ਨੂੰ ਗਿਆਨ ਬਖਸ਼ਦਾ ਹੈ, ਇੰਨੀ ਸੋਝੀ ਬਖਸ਼ਦਾ ਹੈ ਕਿ ਆਪਣੀ ਅਕਲ ਦੀ ਵਰਤੋਂ ਨਹੀਂ ਕਰਦੇ, ਆਪਣੀ ਮੱਤ ਦੁਆਰਾ ਅਰਥ ਨਹੀਂ ਕਰਦੇ। ਉਹ ਜਿਉਂ ਬਾਣੀ ਕਹਿੰਦੀ, ਜਿਉਂ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ, ਜਿਵੇਂ ਉਹ ਕਰਾਉਂਦਾ ਉਵੇਂ ਕਰਦੇ ਨੇ। ਇਸ ਕਰਕੇ ਗੁਰਬਾਣੀ ਅਗਾਧ ਬੋਧ ਹੈ ਤੇ ਅਗਾਧ ਬੋਧ ਬਾਣੀ ਨੂੰ ਪੜ੍ਹਨਾ ਤੇ ਵਿਆਖਿਆ ਕਰਨੀ ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਜਿਵੇਂ ਗੁਰੂ ਕਰਾਉਂਦਾ ਤੇ ਉਵੇਂ ਕਰਨਾ ਹੈ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਗੁਰਬਾਣੀ ਦੇ ਅਰਥ ਕਰਾਏ ਨੇ ਉਹ ਸਾਬੋ ਕੀ ਤਲਵੰਡੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੜਤਾਲੀ ਸਿੰਘਾਂ ਨੂੰ ਕਰਾਏ ਸਨ। ਸਭ ਤੋਂ ਪਹਿਲਾਂ ਜਿਹੜੀ ਗੁਰਬਾਣੀ ਦੀ ਵਿਆਖਿਆ ਹੋਈ ਉਹ ਹੜਤਾਲੀ ਸਿੰਘਾਂ ਤੋਂ ਆਰੰਭ ਹੋਈ। ਹੜਤਾਲੀ ਸਿੰਘਾਂ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਆਖਿਆ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਪਿਆਰੇ ਵਿਆਖਿਆ ਕੀਤੀ। ਵਿਆਖਿਆ ਸਿੱਖੀ, ਅਰਥ ਸਿੱਖੇ, ਸੁੱਧ ਬਾਣੀ ਤੇ ਸੁੱਧ ਗੁਰਬਾਣੀ ਦੇ ਅਰਥ ਇਹ ਸਭ ਤੋਂ ਪਹਿਲਾਂ ਮਹਾਰਾਜ ਨੇ ਹੜਤਾਲੀ ਸਿੰਘਾਂ ਦੀ ਝੋਲੀ ਵਿੱਚ ਪਾਏ। ਜਿਹੜੇ ਸਿੰਘ ਗੁਰਬਾਣੀ ਨੂੰ ਜਿਨ੍ਹਾਂ ਨੇ ਪੜ੍ਹਿਆ, ਗੁਰਬਾਣੀ ਨੂੰ ਜਿਨ੍ਹਾਂ ਨੇ ਵਿਚਾਰਿਆ ਦਸਵੇਂ ਪਾਤਸ਼ਾਹ ਜੀ ਦੇ ਪਾਸੋਂ, ਇਤਿਹਾਸ ਮੁਤਾਬਕ ਉਹ ਵਿਦੇਹ ਮੁਕਤ ਹੋ ਗਏ। ਇੱਕ ਤਾਂ ਮਰਨ ਤੋਂ ਬਾਅਦ ਮੁਕਤੀ ਮਿਲਦੀ ਹੈ, ਇੱਕ ਦੇਹ ਸਮੇਤ ਹੀ ਮੁਕਤੀ ਮਿਲ ਜਾਣੀ, ਦੇਹ ਸਮੇਤ। ਇਹ ਬੜੀ ਵੱਡੀ ਗੱਲ ਹੈ। ਵਿਦੇਹ ਮੁਕਤ ਉਹਨਾਂ ਨੂੰ ਕਿਹਾ ਗਿਆ, ਵਿਦੇਹ ਮੁਕਤ ਹੋ ਗਏ। ਅੱਜ ਵੀ ਤੁਸੀਂ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਜਾਓ ਤੇ ਤੁਹਾਨੂੰ ਉੱਥੇ ਉਹ ਲਿਖਿਆ ਹੋਇਆ ਇਤਿਹਾਸ ਅੱਜ ਵੀ ਮਿਲੇਗਾ ਕਿ ਮਹਾਰਾਜ ਨੇ ਇੱਥੇ ਅਰਥ ਕਰਵਾਏ ਸਨ, ਸਭ ਤੋਂ ਪਹਿਲਾਂ ਅਰਥ ਕਰਵਾਏ। ਸੋ ਟਕਸਾਲ ਦੀ ਝੋਲੀ ਵਿੱਚ ਮਹਾਰਾਜ ਨੇ ਸਭ ਤੋਂ ਪਹਿਲਾਂ ਅਰਥਾਂ ਦੀ ਦਾਤ ਪਾਈ।